ਜੀ ਭੱਲਾ ਸਾਹਿਬ, ਜਿਹੜਾ ਅੱਜ ਦਾ ਤੁਹਾਡੇ ਵੱਲੋਂ ਇਨੌਗਰੇਸ਼ਨ ਕੀਤਾ ਜਾ ਰਿਹਾ ਹੈ, ਕਿਸ ਪਰਪਸ ਦਾ?
ਬੇਨਤੀ ਹੈ ਵੀ ਇੰਪਰੂਵਮੈਂਟ ਟਰਸਟ ਬਠਿੰਡਾ ਸ਼ਹਿਰ ਦਾ ਸਰਬਪੱਖੀ ਵਿਕਾਸ ਕਰਨ ਲਈ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਸਾਡੇ ਯਤਨ ਜਾਰੀ ਹੈ, ਸਾਡੀਆਂ ਕੋਸ਼ਿਸ਼ਾਂ ਜਾਰੀ ਹੈ ਤੇ ਇਹ ਭਾਰਤ ਨਗਰ ਤੇ ਪਟੇਲ ਨਗਰ ਇੰਪਰੂਵਮੈਂਟ ਟਰਸਟ ਦੀ ਬਹੁਤ ਪੁਰਾਣੀ ਸਕੀਮ ਹੈ। ਇੱਥੇ ਤਕਰੀਬਨ ਸਾਡੇ ਸਾਰੇ ਪਲਾਟ ਵਿਕੇ ਹੋਏ ਆ, ਰਿਹਾਇਸ਼ ਹੋਈ ਵੀ ਸਾਰੇ ਪਲਾਟਾਂ ਦੇ ਵਿੱਚ। ਇਹ ਸਾਡੇ ਐਸਯੂ ਆ, ਇਹ ਸਾਡੀ ਮਾਰਕੀਟ ਆ, ਸਾਡੇ ਭਾਰਤ ਨਗਰ ਤੇ ਪਟੇਲ ਨਗਰ ਸਾਂਝੀ ਕਹਿ ਸਕਦੇ ਹਾਂ। ਇੱਥੇ ਐਸਯੂ ਸਾਰੇ ਇੱਥੇ ਦੁਕਾਨਾਂ ਬਣੀਆਂ ਨੇ। ਇਸ ਦੀ ਜਿਹੜੀ ਪਾਰਕਿੰਗ ਹੈ, ਉਸ ਦਾ ਕਾਫੀ ਮੰਦਾ ਹਾਲ ਸੀਗਾ। ਸਾਰੇ ਦੁਕਾਨਦਾਰ ਭਰਾਵਾਂ ਨੇ ਸਾਡੇ ਕਾਫੀ ਇੱਕ ਸਾਲ ਤੋਂ ਕਹਿ ਰਹੇ ਸੀ ਸਾਡੀ ਪਾਰਕਿੰਗ ਨਵੀਂ ਬਣਾਓ, ਕਿਉਂਕਿ ਇੱਥੇ ਗੱਡੀਆਂ ਖੜ੍ਹਦੀਆਂ ਆ ਕੇ, ਸ਼ਾਮ ਨੂੰ ਰਸ਼ ਹੁੰਦਾ। ਤੇ ਅੱਜ ਅਸੀਂ ਉਸ ਪਾਰਕਿੰਗ ਦੀ ਇੰਟਰਲੋਕਿੰਗ ਤੇ ਤੇ ਜੋ ਫੁੱਟਪਾਥ ਹੈ, ਉਸ ਦੇ ਕੰਮ ਦੀ ਸ਼ੁਰੂਆਤ ਜਿਹੜੀ ਉਹ ਕਰਵਾਈ ਹੈ। ਸੋ ਪਹਿਲੇ ਦਿਨ ਤੋਂ ਲੈ ਕੇ, ਜਦੋਂ ਮੈਂ ਇੰਪਰੂਵਮੈਂਟ ਟਰਸਟ ਚੇਅਰਮੈਨ ਸੰਭਾਲੀ ਹੈ, ਉਦੋਂ ਤੋਂ ਲੈ ਕੇ ਲਗਾਤਾਰ ਅੱਜ ਤੱਕ ਅਸੀਂ ਬਹੁਤ ਸਾਰੇ ਜਿਹੜੇ ਪ੍ਰੋਜੈਕਟ ਹੈ ਉਹਨਾਂ ਨੂੰ ਨੇਪਰੇ ਚਾੜ੍ਹਿਆ ਤੇ ਬਹੁਤ ਸਾਰੇ ਜਿਹੜੇ ਵਿਕਾਸ ਦੇ ਪ੍ਰੋਜੈਕਟ ਆ ਉਹ ਸਾਡੇ ਪਾਈਪਲਾਈਨ ਦੇ ਵਿੱਚ ਹੈ। ਭਾਰਤ ਨਗਰ ਦੇ ਨਾਲ ਹੀ ਇੱਕ ਪੈਟਰੋਲ ਪੰਪ ਸਾਈਟ ਹੈ, ਗੁਰੂ ਦੀ ਕਿਰਪਾ ਦੇ ਨਾਲ ਸਾਡਾ ਉਹ ਵੀ ਮਤਾ ਪ੍ਰਵਾਨ ਹੋ ਗਿਆ ਤੇ ਇੱਥੇ ਇੱਕ ਬਹੁਤ ਵਧੀਆ ਕਿਸੇ ਚੰਗੀ ਕੰਪਨੀ ਦਾ ਜਿਹੜਾ ਪੈਟਰੋਲ ਪੰਪ ਆ, ਉਹ ਵੀ ਸਰਕਾਰੀ ਪੈਟਰੋਲ ਪੰਪ ਜਿਹੜਾ, ਉਹ ਸ਼ਹਿਰ ਨਿਵਾਸੀਆਂ ਦੀ ਸੇਵਾ ਦੇ ਵਿੱਚ ਅਸੀਂ ਸਮਰਪਿਤ ਕਰਾਂਗੇ। ਸੋ ਸਾਨੂੰ ਖੁਸ਼ੀ ਹੈ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਸਾਹਿਬ, ਪੰਜਾਬੀਆਂ ਨੇ ਸਾਨੂੰ ਬੜੀਆਂ ਆਸਾਂ ਤੇ ਉਮੀਦਾਂ ਨਾਲ ਆਮ ਆਦਮੀ ਪਾਰਟੀ ਸਰਕਾਰ ਲੈ ਕੇ ਆਂਦੀ ਹੈ। ਸੋ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ, ਸ਼ਹਿਰ ਦਾ ਸਰਬਪੱਖੀ ਵਿਕਾਸ ਕਰ ਰਹੇ ਹਾਂ। ਜਿਵੇਂ ਮਾਨ ਸਾਹਿਬ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਤੇ ਲੱਗੇ ਹੋਏ ਆ, ਸਾਡੀ ਸੋਚ ਆ ਕਿ ਅਸੀਂ ਬਠਿੰਡੇ ਸ਼ਹਿਰ ਨੂੰ ਬਹੁਤ ਅੱਗੇ ਲੈ ਕੇ ਜਾਈਏ।
ਦੇਖਿਆ ਜਾਵੇ, ਜਿਹੜਾ ਪ੍ਰੋਜੈਕਟ ਬਣਾ ਰਹੇ ਹੋ, ਇਹਦੇ ਵਿੱਚ ਕੀ, ਅਹ, ਕਿੰਨੀ ਦੀ ਲਾਗਤ ਦਾ ਪ੍ਰੋਜੈਕਟ ਆ ਔਰ
ਇਹ ਤਕਰੀਬਨ ਸੱਠ ਸੱਤਰ ਲੱਖ ਰੁਪਏ ਦਾ ਪ੍ਰੋਜੈਕਟ ਆ ਸਾਰਾ, ਜਿਹਦੇ ਵਿੱਚ ਆ ਫੁੱਟਪਾਥ ਦੀ ਰਿਪੇਅਰ ਹੋਣੀ ਹੈ, ਹੋਰ ਵੀ ਇੱਥੇ ਜੋ ਸਮੱਸਿਆਵਾਂ ਨੇ ਸਾਰੀਆਂ, ਇਸ ਨੂੰ ਪੂਰੀਆਂ ਸਹੂਲਤਾਂ ਦੇ ਨਾਲ ਇਸ ਮਾਰਕੀਟ ਨੂੰ ਲੈਸ ਕਰਾਂਗੇ। ਸੋ ਜਿਵੇਂ ਸਾਡਾ ਸਾਰਾ ਸਟਾਫ, ਅਸੀਂ ਜੋ ਜਿਵੇਂ ਸੈਰਗਾਹ ਬਣਾਈ ਹੈ ਤੇ ਇਹ ਪ੍ਰੋਜੈਕਟ ਨੇ, ਟਰਾਂਸਪੋਰਟ ਨਗਰ ਦੇ ਪ੍ਰੋਜੈਕਟ ਨੇ, ਰਾਜੀਵ ਗਾਂਧੀ ਨਗਰ ਦੇ ਪ੍ਰੋਜੈਕਟ ਨੇ, ਸਾਰੇ ਸਾਡੇ ਮਤੇ ਮੈਚੁਰ ਹੋ ਗਏ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਵੀ ਜਿਹੜੇ ਵੱਡੀ ਪੱਧਰ ਤੇ ਵਿਕਾਸ ਕਾਰਜ ਬਠਿੰਡੇ ਦੇ ਵਿੱਚ ਇੰਪਰੂਵਮੈਂਟ ਸ਼ੁਰੂ ਕਰਨ ਜਾ ਰਹੇ ਹਾਂ।
ਇਹ ਪ੍ਰੋਜੈਕਟ ਕਿਹਨੂੰ ਕੰਪਨੀ ਕੰਪਨੀ ਨੂੰ ਦਿੱਤਾ ਗਿਆ ਹੈਗਾ ਜਿਹੜਾ?
ਇਹ ਨਹੀਂ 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 ਕੰਪਨੀ ਤਾਂ ਇਹ ਠੇਕੇਦਾਰੀ ਕਰਦੇ ਹੁੰਦੇ ਜੀ। ਕੰਪਨੀ ਜਿਹੜਾ ਪੈਟਰੋਲ ਪੰਪ ਉਹ ਕਿਸੇ ਕੰਪਨੀ ਦਾ, ਇਹ ਟੈਂਡਰ ਹੁੰਦਾ, ਟੈਂਡਰ ਦੇ ਵਿੱਚ ਆਨਲਾਈਨ ਟੈਂਡਰਿੰਗ ਹੁੰਦੀ ਹੈ। ਉਹਦੇ ਵਿੱਚ ਮੈਨੂੰ ਐ ਨਹੀਂ ਪਤਾ ਕਿਹੜੇ ਠੇਕੇਦਾਰ ਕੋਲੇ, ਕਿੰਨਾ ਕੋਲੇ, ਸੀਤਾਰਾਮ, ਸੀਤਾਰਾਮ ਜੀ ਠੇਕੇਦਾਰ ਹੈ।
ਕਿੰਨੇ ਦਾ ਕਿੰਨਾ ਕਿੰਨੇ ਦਾ ਦਿੱਤਾ ਜਾਂਦਾ?
ਸੱਤਰ ਲੱਖ ਰੁਪਏ ਦਾ।
ਪੈਟਰੋਲ ਪੰਪ ਕਦੋਂ ਕੁ ਲੱਗਣ ਦੀ ਸੰਭਾਵਨਾ?
ਪੈਟਰੋਲ ਪੰਪ ਦੀ ਸਾਰੀ ਪ੍ਰਕਿਰਿਆ ਮੁਕੰਮਲ ਹੋ ਗਈ। ਸਾਡੇ ਕੋਲੇ ਦੋ ਕੰਪਨੀਆਂ ਦੀਆਂ ਮਤਲਬ ਅਪਰੋਚ ਕੀਤਾ ਉਹਨਾਂ ਨੇ। ਉਹ ਕਹੇ, ਇੱਕ ਕੰਪਨੀ ਕਹਿੰਦੇ ਵੀ ਅਸੀਂ ਲਾਉਣਾ, ਦੂਜੀ ਕੰਪਨੀ ਕਹਿੰਦੇ ਅਸੀਂ ਲਾਉਣਾ। ਸੋ ਅਸੀਂ ਦੋਨਾਂ ਕੰਪਨੀਆਂ ਦੇ ਕਾਗਜ਼ ਪੱਤਰ ਚੈੱਕ ਕਰਕੇ ਜਿਹੜੀ ਕੰਪਨੀ ਵਧੀਆ ਸਹੂਲਤਾਂ ਦੇਣ ਦੇ ਲਈ ਸਾਨੂੰ ਲਾਇਬਲ ਹੋਊਗੀ, ਸਾਨੂੰ ਲੱਗੂਗਾ ਵੀ ਇਹ ਕੰਪਨੀ ਸ਼ਹਿਰ ਵਾਸਤੇ ਵਧੀਆ ਵਧੀਆ ਪੈਟਰੋਲ ਪੰਪ ਨੂੰ ਚਲਾਊਗੀ, ਉਸ ਕੰਪਨੀ ਦਾ ਜਿਹੜਾ ਪੈਟਰੋਲ ਪੰਪ ਅਸੀਂ ਇੱਥੇ ਆਉਣ ਵਾਲੇ ਤਕਰੀਬਨ ਦਸ ਕੁ ਦਿਨਾਂ ਦੇ ਵਿੱਚ ਫਾਈਨਲ ਹੋ ਜੂ, ਕਿਉਂਕਿ ਕਾਗਜ਼ੀ ਕਾਰਵਾਈ ਜਿਹੜੀ ਹੈਗੀ ਆ ਉਹ ਚੱਲ ਰਹੀ ਹੈ।